ਮਹਾਰਾਜ ਅੱਗੇ ਕੀ ਕਹਿੰਦੇ ਨੇ? ਦੁਸ਼ਟ ਦੂਤ ਪਰਮੇਸ਼ਰ ਜੀ ਤੇਰੇ ਇਹ ਦੁਸ਼ਟਾਂ ਨੂੰ ਵੀ ਮਾਰ ਦੇਣਗੇ। ਅਸੀਂ ਫਿਰ ਕਹਿੰਦੇ ਮਹਾਰਾਜ ਮੇਰੀ ਰਾਖੀ ਕਰਿਓ, ਤੇ ਮਹਾਰਾਜ ਕਹਿੰਦੇ ਜਨ ਕੀ ਪੈਜ ਰੱਖੀ ਕਰਤਾਰੇ, ਕਰਤਾਰ ਪੁਰਖ ਜੀ ਤੇਰੀ ਰਾਖੀ ਵੀ ਕਰਨਗੇ। ਫਿਰ ਅਸੀਂ ਚਾਹੁੰਦੇ ਆ ਮੰਤਰੀਆਂ ਮੁੰਤਰੀਆਂ ਨਾਲ, ਵੱਡੇ ਬੰਦੇ ਜਿਹੜੇ ਹੁੰਦੇ ਇਹਨਾਂ ਨਾਲ ਮੇਰੀ ਗੱਲਬਾਤ ਹੋਵੇ, ਮੇਰੇ ਕਹਿਣੇ 'ਚ ਹੋਣ। ਤੇ ਮਹਾਰਾਜ ਉਹ ਵੀ ਕਹਿੰਦੇ ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਤੇਰੇ ਵੱਸ 'ਚ ਹੋਣਗੇ, ਤੂੰ ਸਦਾ ਅੰਮ੍ਰਿਤ ਪੀਂਦਾ ਰਵੇਂਗਾ, ਇਦਾਂ ਦਾ ਬਣ ਜਾਏਗਾ। ਕਰਨਾ ਕੀ ਏ? ਮਹਾਰਾਜ ਕਹਿੰਦੇ ਥਿਰ ਕਰ ਬੈਠਿਆ ਕਰ। ਤੇ ਅਸੀਂ ਸਿੱਖ ਬਣ ਕੇ ਤੜਫੇ ਨਹੀਂ, ਸਾਡੀ ਸਿੱਖੀ ਨੇ ਸਿੱਖਣ ਦਾ ਯਤਨ ਨਹੀਂ ਕੀਤਾ, ਪਤਾ ਨਹੀਂ ਕਿੱਦਾਂ ਦੇ ਸਿੱਖ ਹਾਂ ਅਸੀਂ। ਸਾਡੀ ਸਿੱਖੀ 'ਚ ਤੜਫ ਨਹੀਂ ਜਾਗੀ ਕਿ ਮਹਾਰਾਜ ਦੱਸ ਮੈਨੂੰ ਥਿਰ ਘਰ ਕਿਹੜਾ ਏ, ਇੰਨੀਆਂ ਅਰਦਾਸਾਂ ਕਰਾਉਣਾ ਏ ਅਤੇ ਕੰਮ ਹੀ ਇੱਕ ਏ, ਦੱਸ ਥਿਰ ਘਰ ਕਿਹੜਾ ਏ। ਇਹ ਆਪ ਜੀ ਨੂੰ ਤਾਂ ਬਾਰ-ਬਾਰ ਕਹਿ ਰਹੇ ਹਾਂ ਕਿਉਂਕਿ ਅਸੀਂ ਦੇਖਦੇ ਹਾਂ ਅਸੀਂ ਇੱਦਾਂ ਦੇ ਸਿੱਖ ਬਣ ਗਏ ਹਾਂ ਹੌਲੀ-ਹੌਲੀ ਕਿ ਅਸੀਂ ਕੁਝ ਕਰਮਾਂ ਨੂੰ ਵੀਕਐਂਡ ਤੇ ਜਾਂ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਗੁਰੂ ਕੋ ਆ ਗਏ, ਮੱਥਾ ਟੇਕ ਲਿਆ, ਬਾਣੀ ਪੜ੍ਹ ਲਈ, ਕੀਰਤਨ ਸੁਣ ਲਿਆ, ਅਸੀਂ ਘਰ ਚਲੇ ਜਾਂਦੇ। ਅਸੀਂ ਸਿਰਫ ਇੰਨੇ ਕਰਮਾਂ ਤੱਕ ਰੁਕ ਗਏ। ਚੰਗਾ ਤੇ ਲੱਗੇਗਾ ਗੁਰੂ ਕੋ ਆਏ ਹੋ, ਕੁਝ ਅਰਦਾਸਾਂ ਹੋਈਆਂ ਨੇ, ਕੁਝ ਆਪਣਾਪਨ ਮਾਣਿਆ ਏ, ਉਸ ਪਿਆਰੇ ਨੇ ਕੁਝ ਨਾ ਕੁਝ ਤੇ ਆਪ ਜੀ ਨੂੰ ਦੇ ਕੇ ਤੋਰਨਾ ਏ ਜਦੋਂ ਸਤਿਗੁਰੂ ਕੋ ਆਉਂਦੇ। ਪਰ ਉਸ ਦਾ ਆਪਣਾ ਆਪ ਨਹੀਂ ਅਜੇ ਆ ਰਿਹਾ, ਅਜੇ ਉਸ ਦੀਆਂ ਰਹਿਮਤਾਂ ਤੇ ਆ ਰਹੀਆਂ ਨੇ, ਪਰ ਉਹ ਆਪ ਨਹੀਂ ਅਜੇ ਆ ਰਿਹਾ। ਜੇ ਚਾਹੁੰਦੇ ਹੋ ਕਿ ਵਾਕਈ ਉਸ ਦੀ ਸਿੱਖੀ ਨੂੰ ਸਿੱਖਣਾ, ਸਿੱਖ ਤੇ ਜਿਹੜਾ ਇਹ ਬਹੁਤ ਵੱਡੀ ਦਾਤ ਹੈ ਮਹਾਰਾਜ ਜੀ ਦੀ। ਸਿੱਖ ਖਵਾਉਣਾ ਸਦਾਉਣਾ ਸਿੱਖ ਨਹੀਂ ਹੁੰਦਾ, ਸਿੱਖ ਤੇ ਹੁੰਦਾ ਤੜਫ ਉੱਠਣਾ ਅੰਦਰੋਂ ਕਿ ਮਹਾਰਾਜ ਜੀ ਦੱਸ ਮੈਨੂੰ ਥਿਰ ਘਰ ਕਿਹੜਾ ਏ, ਮੈਂ ਬਹਿਣਾ ਏ। ਆ ਵੇਖੋ ਹਉਮੈ ਤੋਂ ਅਸੀਂ ਕਿੰਨੇ ਜਾਣੇ ਪਰੇਸ਼ਾਨ ਹਾਂ, ਹਉਮੈ ਤੋਂ ਪਰੇਸ਼ਾਨ ਹਾਂ ਨਾ ਅਸੀਂ। ਮਹਾਰਾਜ ਜੀ ਨੂੰ ਕਹਿੰਦੇ ਮਹਾਰਾਜਾ ਹਉਮੈ ਮੁੱਕ ਜੇ ਤੇ ਗੱਲ ਬਣ ਜੇ। ਅਰਦਾਸਾਂ ਕਰਦੇ ਹਾਂ, ਕਈਆਂ ਕੋ ਅਰਦਾਸਾਂ ਕਰਵਾਉਣੇ ਵੀ। ਤੇ ਜਪਜੀ ਸਾਹਿਬ ਚ ਰੋਜ਼ ਮਹਾਰਾਜ ਕਹਿੰਦੇ, ਮਹਾਰਾਜ ਕਹਿੰਦੇ ਨਾਨਕ ਹੁਕਮੈ ਜੇ ਬੁੱਝੇ ਤਾਂ ਹਉਮੈ, ਜੇ ਤੂੰ ਹੁਕਮ ਨੂੰ ਬੱਝ ਲਿਆ ਨਾ ਤੇ ਤੂੰ ਹਉਮੈ ਕਹਿ ਵੀ ਨਹੀਂ ਸਕਦਾ। ਮਹਾਰਾਜ ਇਹ ਕਹਿੰਦੇ। ਤੇ ਅਸੀਂ ਕਿਤੇ ਪੁੱਛਿਆ ਮਹਾਰਾਜ ਜੀ ਨੂੰ, ਮਹਾਰਾਜ ਜੀ ਦੱਸ ਕਿਹੜਾ ਹੁਕਮ ਬੁੱਝਣਾ ਹੈ, ਮੈਂ ਵੀ ਬੁੱਝਣਾ ਚਾਹੁੰਦਾ, ਮੇਰੀ ਵੀ ਹਉਮੈ ਮੁੱਕ ਜਾਵੇ, ਮੇਰਾ ਇਹ ਜਨਮਾਂ ਦਾ ਭਟਕਾ ਮੁੱਕ ਜਾਵੇ, ਆਹ ਦੁੱਖ ਮੁੱਕ ਜਾਣਾ, ਸਾਰੇ ਰੌਲੇ ਮੁੱਕ ਜਾਣ, ਦੱਸ ਮੈਂ ਹੁਕਮ ਬੁੱਝਣਾ ਹੈ। ਗੁਰੂ ਪਿਤਾ ਨਾਲ ਬਾਤ ਕਰਨੀ ਹੁੰਦੀ ਏ ਭਾਈ। ਗੁਰੂ ਪਿਤਾ ਸਿਰਫ ਇੱਕ ਪੋਇਟਰੀ ਨਹੀਂ ਨੇ ਕਿ ਸ਼ਬਦ ਨਹੀਂ ਹੈ ਕਿ ਲਿਖੇ ਨੇ ਪੜ੍ਹ ਲਏ, ਜੇ ਪੜ੍ਹ ਕੇ ਵਿਚਾਰ ਕਰਨੀ, ਅਰਥ ਪੜ੍ਹ ਲੈਣੀ।